ਹਾਂਜੀ ਵੀਰੇ, ਪਹਿਲਾਂ ਤਾਂ ਸਾਰੇ ਬਰਨਾਲਾ ਵਾਸੀਆਂ ਦਾ, ਸੌਰੀ ਸੌਰੀ ਸੌਰੀ, ਸਾਰੇ ਪੰਜਾਬ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਬਰਨਾਲਾ ਤੋਂ ਪੰਜਾਬ ਮੈਂ ਇਸ ਲਈ ਕਰ ਰਿਹਾ ਕਿਉਂਕਿ ਮੈਂ ਇੰਨਾ ਸੋਚਿਆ ਨਹੀਂ, ਮੇਰੀ ਇੰਨੀ ਹੈਸੀਅਤ ਨਹੀਂ ਸੀ ਜਿੰਨਾ ਤੁਸੀਂ ਪਿਆਰ ਦਿੱਤਾ ਮੈਨੂੰ। ਜਿਵੇਂ ਮੇਰੇ ਕਸਟਮਰ ਇੱਥੇ ਨਾਰੀਅਲ ਦਾ ਸਟਾਕ ਖਾਲੀ ਹੋ ਚੁੱਕਿਆ ਤੇ ਮੇਰੇ ਕਸਟਮਰ ਇੱਥੋਂ ਮੁੜ ਰਹੇ ਨੇ, ਮੈਥੋਂ ਦੇਖਿਆ ਨਹੀਂ ਜਾ ਰਿਹਾ, ਪਰ ਸਾਡੀ ਮਜਬੂਰੀ ਹੈ ਬਾਈ। ਇਹ ਅੱਜ ਮੰਡੀ ਬੰਦ ਸੀ ਤਾਂ ਅੱਜ ਮਤਲਬ ਸਟਾਕ ਖਤਮ ਹੋ ਗਿਆ, ਪਰ ਕੱਲ੍ਹ ਤੋਂ ਆਪਾਂ ਦੁਬਾਰੇ ਸ਼ੁਰੂ ਕਰਨ ਜਾ ਰਹੇ ਹਾਂ। ਸਵੇਰੇ ਆਪਣਾ ਫੁੱਲ ਸਟਾਕ ਆ ਰਿਹਾ, ਤੁਸੀਂ ਦੁਬਾਰੇ ਅਲੀ ਫਰੂਟ ਤੇ ਪਹੁੰਚੋ ਤੇ ਵਿਜ਼ਿਟ ਕਰੋ ਬਾਈ। ਤੇ ਦੂਜਾ ਬਾਈ, ਆਪਾਂ ਆਪਣੇ ਜਿਹੜੇ BBN ਵਾਲੇ ਚੈਨਲ ਨੇ, ਇਹਨਾਂ ਨਾਲ ਬਹਿ ਕੇ ਅਸੀਂ ਪਹਿਲਾਂ ਪਹਿਲ ਕਰੀ ਸੀ ਵੀ ਇਹਨਾਂ ਨੇ ਵੀ ਕਿਹਾ ਵੀ ਭਾਈ ਕੁਛ ਅਲੀ ਇਹੋ ਜਿਹਾ ਲਿਆ ਵੀ ਜਿਵੇਂ ਮਰੀਜ਼ ਬਹੁਤ ਜ਼ਿਆਦਾ ਵੱਧ ਰਹੇ ਨੇ, ਵੀ ਉਹਨਾਂ ਲਈ ਕੁਛ ਵਧੀਆ ਹੋ ਜੇ, ਵੀ ਉਹਨਾਂ ਦੀ ਸਿਹਤ ਸਹੀ ਹੋ ਜੇ। ਤਾਂ ਉਹਨਾਂ ਨੂੰ ਦੇਖਦੇ ਹੋਏ ਅਸੀਂ BBN ਨਾਲ ਉਹਨਾਂ ਦਾ ਵੀ ਬਹੁਤ ਸਾਥ ਮਿਲਿਆ ਸਾਨੂੰ, ਤੇ ਉਹ ਸਾਥ ਨੂੰ ਦਿਖਾਉਂਦੇ ਹੋਏ ਹੀ ਆਪਾਂ ਆਪਣੇ ਜਿੰਨੇ ਮਰੀਜ਼ ਨੇ ਬਰਨਾਲਾ ਦੇ, ਪੰਜਾਬ ਭਰ ਦੇ, ਅਸੀਂ ਉਹਨਾਂ ਦਾ ਧਿਆਨ ਰੱਖਦੇ ਹੋਏ ਇਹ ਚੀਜ਼ ਲਾਈ ਹੈ ਬਾਈ। ਤੇ ਪਿਆਰ ਤੁਸੀਂ ਐਂ ਦਿੰਦੇ ਰਹੋ। ਤੁਹਾਡਾ ਆਪਣਾ ਅਲੀ ਵੀਰੇ, ਅਲੀ ਫਰੂਟ ਤੋਂ, ਬਰਨਾਲਾ ਤੋਂ ਮੈਨੂੰ ਪਿਆਰ ਮਿਲਣਾ ਹੀ ਮਿਲਣਾ ਸੀ, ਪਰ ਮੇਰੀ ਹੈਸੀਅਤ ਤੋਂ ਵੱਧ ਕੇ ਮੈਨੂੰ ਪੰਜਾਬ ਭਰ ਤੋਂ ਬਹੁਤ ਪਿਆਰ ਮਿਲਿਆ। ਹੁਣ ਮੈਨੂੰ ਐਂ ਲੱਗਦਾ ਵੀ ਪਹਿਲਾਂ ਤਾਂ ਅਸੀਂ ਨਾਰੀਅਲ ਉਸ ਹਿਸਾਬ ਨਾਲ ਲਿਆਉਂਦੇ ਸੀ ਜਿਵੇਂ ਵੀ ਬਰਨਾਲਾ ਸ਼ਹਿਰ ਦੇ ਵਿੱਚ ਸਾਡਾ ਖਪਤ ਹੋਵੇ, ਪਰ ਸਾਨੂੰ ਪੰਜਾਬ ਭਰ ਤੋਂ ਇੰਨਾ ਜ਼ਿਆਦਾ ਪਿਆਰ ਮਿਲਿਆ, ਮੈਨੂੰ ਐਂ ਲੱਗਦਾ ਵੀ ਮੇਰੀ ਆਪਣੀ ਦੁਕਾਨ ਫੁੱਲ ਕਰਨੀ ਪੈਣੀ ਹੈ ਇੱਥੇ। ਤੇ ਅੱਜ ਤੁਹਾਡੇ ਪਿਆਰ ਤੇ ਤੁਹਾਡੀਆਂ ਦੁਆਵਾਂ ਨਾਲ ਅੱਜ ਪਹਿਲੇ ਦਿਨ ਮੇਰੀ ਦੁਕਾਨ ਤੇ ਨਾਰੀਅਲ ਦਾ ਸਟਾਕ ਖਾਲੀ ਹੋ ਚੁੱਕਿਆ, ਅਸੀਂ ਵਿਹਲੇ ਬੈਠੇ ਹਾਂ। ਤੇ ਦੂਜੀ ਗੱਲ ਇਹ ਆ ਵੀ ਬੜਾ ਸਵਾਦ ਆ ਰਿਹਾ ਬਈ, ਤੁਹਾਡੀ ਸੇਵਾ ਕਰਕੇ ਬਹੁਤ ਜ਼ਿਆਦਾ ਸਵਾਦ ਆ ਰਿਹਾ ਕਸਮ ਨਾਲ, ਵੀ ਮੈਨੂੰ ਇੰਨਾ ਪਿਆਰ ਮਿਲ ਰਿਹਾ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੁਹਾਡੀ ਸਿਹਤ ਤੰਦਰੁਸਤ ਰਹੇ, ਤੁਸੀਂ ਹੱਸਦੇ ਰਹੋ ਬਾਈ ਸਾਰੇ ਜਾਣੇ, ਤੇ ਮੈਨੂੰ ਐਂ ਪਿਆਰ ਦਿੰਦੇ ਰਹੋ, ਤੇ ਮੈਂ ਤੁਹਾਡੀ ਸੇਵਾ ਦੇ ਲਈ ਵਿੱਚ ਹੀ ਲੱਗਿਆ ਰਹਾਂ ਬਸ। ਮੈਂ ਕੱਲ੍ਹ ਤੋਂ ਫੇਰ, ਪਹਿਲਾ ਐਪੀਸੋਡ ਦੇ ਵਿੱਚ ਤੁਸੀਂ ਬੜਾ ਪਿਆਰ ਦਿੱਤਾ ਵੀਰੇ ਮੈਨੂੰ, ਹੁਣ ਕੱਲ੍ਹ ਤੋਂ ਦੂਜਾ ਚੈਪਟਰ ਆਪਣਾ ਸ਼ੁਰੂ ਹੋਣ ਵਾਲਾ, ਤੁਸੀਂ ਪਿਆਰ ਦਿਓ, ਆਪਾਂ ਇਹ ਤੋਂ ਵੀ ਵੱਧ ਵੱਧ ਹੋਰ ਵੀ ਚੀਜ਼ਾਂ ਲਿਆਉਂਦੇ ਰਹਾਂਗੇ।